ਸਾਡੀਆਂ ਯੂਨੀਅਨਾਂ ਜਿਹੜੀਆਂ 2018 ਚ ਭੰਗ ਕਰਤੀਆਂ ਅਤੇ ਆਪਦੇ ਹੀਲੇ ਕਹਾਂਗੇ ਅਸੀਂ ਤਾਂ ਬਹੁਤ ਮਾੜਾ ਲਫ਼ਜ਼ ਕਹਾਂਗੇ, ਉਹਨਾਂ ਨੂੰ ਯੂਨੀਅਨਾਂ ਤੇ ਕਾਬਜ਼ ਧੱਕੇ ਨਾਲ ਬਿਠਾਤਾ ਸਾਡੇ ਤੇ। ਜਦੋਂ ਕਿ ਅਸੀਂ ਚੋਣ ਪ੍ਰਕਿਰਿਆ ਰਾਹੀਂ ਅਸੀਂ ਚੋਣ ਕਰਦੇ ਹੁੰਦੇ ਸੀ ਆਪਦੀ ਪ੍ਰਧਾਨ ਦੀ, ਉਹ ਸਾਡੀਆਂ ਯੂਨੀਅਨ ਤੇ ਧੱਕੇ ਨਾਲ ਇਹਨਾਂ ਨੇ ਠੋਕ ਤੇ ਕੈਪਟਨ ਅਮਰਿੰਦਰ ਨੇ ਆਪਦੇ ਬੰਦੇ, ਉਹ ਸਾਡਾ ਜਿੰਨਾ ਪੈਸਾ ਸੀ ਸਭ ਹੜੱਪ ਕਰ ਗਏ ਬਹੁਤ ਯੂਨੀਅਨਾਂ ਦਾ ਜੀ। ਜੇ ਇਹਨਾਂ ਨੂੰ ਤੋੜਨ ਨਾਲ ਕੋਈ ਸਰਕਾਰ ਦਾ ਫਾਇਦਾ ਹੁੰਦਾ ਤਾਂ ਦੱਸ ਦੇ। ਸਾਰੇ ਅਸੀਂ ਟੈਕਸ ਭਰਦੇ ਹਾਂ, ਪਾਸਿੰਗਾਂ ਕਰਾਉਂਦੇ ਹਾਂ। ਇਹਦੇ ਨਾਲ ਯੂਨੀਅਨਾਂ ਟੁੱਟਣ ਨਾਲ ਸਰਕਾਰ ਦਾ ਮਾਲੀਆ ਵੀ ਘਟਿਆ, ਕਿਉਂਕਿ ਟਰੱਕ ਘਟ ਗਏ, ਉਨਾ ਹੀ ਟੈਕਸ ਘਟ ਗਿਆ ਜੀ। ਹੁਣ ਸਾਨੂੰ ਆਸ ਦੀ ਕਿਰਨ ਜਾਗੀ ਹੈ। ਮਾਨਯੋਗ ਸਰਦਾਰ ਚਰਨਜੀਤ ਚੰਨੀ ਜੀ ਨੂੰ ਬੇਨਤੀ ਕਰਦੇ ਹਾਂ ਅਸੀਂ, ਰਾਜਾ ਵੜਿੰਗ ਜੀ ਨੂੰ ਵੀ, ਉਹਨਾਂ ਨੇ ਬਿਆਨ ਵੀ ਦਿੱਤਾ ਵੀ ਅਸੀਂ ਟਰੱਕ ਯੂਨੀਅਨਾਂ ਜਿਹੜੀਆਂ ਜਲਦੀ ਤੋਂ ਜਲਦੀ ਬਹਾਲ ਕਰਾਂਗੇ। ਰਾਜਾ ਵੜਿੰਗ ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹ ਧਰਤੀ ਨਾਲ ਜੁੜੇ ਹੋਏ ਨੇ। ਉਹ ਜਿੱਥੇ ਟਰਾਂਸਪੋਰਟ ਮਾਫੀਆ ਨੂੰ ਨੱਥ ਪਾ ਰਹੇ ਨੇ, ਸਾਨੂੰ ਪੂਰਨ ਆਸ ਹੈ ਵੀ ਰਾਜਾ ਵੜਿੰਗ ਜੀ ਜਲਦੀ ਤੋਂ ਜਲਦੀ ਮਤਲਬ ਸਾਡਾ ਇਹ ਮਸਲਾ ਹੱਲ ਕਰਕੇ, ਸਾਡੀਆਂ ਯੂਨੀਅਨਾਂ ਬਹਾਲ ਕਰਕੇ ਪੰਜਾਬ ਨੂੰ ਇੱਕ ਬਹੁਤ ਵਧੀਆ ਸੰਦੇਸ਼ ਦੇਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel ਤੇ ਮੈਂ ਰੰਜਨਾ ਸ਼ਾਹੀ। ਆਪਾਂ ਗੱਲ ਕਰਦੇ ਹਾਂ ਭਾਦਸੋਂ ਦੀ। ਭਾਦਸੋਂ ਦੇ ਵਿੱਚ Truck Union 'ਚ ਖੜੇ ਹਾਂ। ਉਹਨਾਂ ਦੀਆਂ ਸਮੱਸਿਆਵਾਂ ਨੇ, ਕੀ ਸਮੱਸਿਆਵਾਂ ਨੇ, ਗਵਰਨਮੈਂਟ ਤੱਕ ਕੀ ਪਹੁੰਚਾਉਣਾ ਚਾਹੁੰਦੇ ਆ, ਉਹ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕੀ ਸਮੱਸਿਆ ਨੇ ਤੇ ਕੀ ਕੀ ਡਿਮਾਂਡਾਂ ਮੰਗ ਰਹੇ ਹੋ, ਕਿਉਂਕਿ ਸਰਕਾਰ ਕਾਂਗਰਸ ਦੀ ਚੱਲ ਰਹੀ ਹੈ ਜੀ?
ਦੇਖੋ ਜੀ, ਸਾਡਾ ਜਿਹੜਾ ਟਰਾਂਸਪੋਰਟ ਦਾ ਕਾਰੋਬਾਰ ਆ ਹੁਣ ਇਹ ਸਮੱਸਿਆ ਦੇ ਨਾਲ ਹੀ ਭਰਿਆ ਪਿਆ ਜੀ। ਪਹਿਲਾਂ ਇਹ ਸ਼ਾਹੀ ਕਿੱਤਾ ਹੁੰਦਾ ਸੀ, ਸਰਦਾਰੀ ਹੁੰਦੀ ਸੀ, ਸਾਡੀ ਟੌਰ ਹੁੰਦੀ ਸੀ। ਪਰ ਜਦੋਂ ਤੋਂ ਸਾਬਕਾ CM Maharaja captain Amarinder Singh ਆਏ, ਉਹਨਾਂ ਨੇ ਮੁੱਠੀ ਭਰ ਵਪਾਰੀਆਂ ਦੇ ਮਗਰ ਲੱਗ ਕੇ ਸਾਡੀਆਂ ਯੂਨੀਅਨਾਂ ਜਿਹੜੀਆਂ ਤੋੜਨ ਦਾ ਨੋਟੀਫਿਕੇਸ਼ਨ ਦੇਤਾ। ਜਦੋਂ ਕਿ ਯੂਨੀਅਨਾਂ ਦੀ ਜਿਹੜੀਆਂ ਸਾਡੇ ਦਿਹਾਤੀ ਲੋਕਾਂ ਦਾ ਬੇਜ਼ਮੀਨੇ ਜਿਹੜੇ ਹੋ ਗਏ, ਜ਼ਮੀਨਾਂ ਘੱਟ ਗਏ, ਉਹ ਵਿਚਾਰੇ ਆਪਦੇ 2-4 ਲੱਖ ਰੁਪਈਆ ਲਾ ਕੇ ਟਰੱਕ ਪਾ ਲੈਂਦੇ ਸੀ, ਅਸੀਂ ਆਪਦਾ ਰੋਟੀ ਰੋਜੀ ਆ ਜਿਹੜੀ ਉਹ ਚਲਾਉਂਦੇ ਸੀ। ਪਰੰਤੂ ਇਹਦੇ ਸ਼ਾਹੀ ਫਰਮਾਨ ਨੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਨੇ ਸਾਡੀਆਂ ਯੂਨੀਅਨਾਂ ਜਿਹੜੀਆਂ 2018 ਚ ਭੰਗ ਕਰਤੀਆਂ ਅਤੇ ਆਪਦੇ ਹੀਲੇ ਕਹਾਂਗੇ ਅਸੀਂ ਤਾਂ ਬਹੁਤ ਮਾੜਾ ਲਫ਼ਜ਼ ਕਹਾਂਗੇ, ਉਹਨਾਂ ਨੂੰ ਯੂਨੀਅਨਾਂ ਤੇ ਕਾਬਜ਼ ਧੱਕੇ ਨਾਲ ਬਿਠਾਤਾ ਸਾਡੇ ਤੇ। ਜਦੋਂ ਕਿ ਅਸੀਂ ਚੋਣ ਪ੍ਰਕਿਰਿਆ ਰਾਹੀਂ ਅਸੀਂ ਚੋਣ ਕਰਦੇ ਹੁੰਦੇ ਸੀ ਆਪਦੀ ਪ੍ਰਧਾਨ ਦੀ, ਉਹ ਸਾਡੀਆਂ ਯੂਨੀਅਨ ਤੇ ਧੱਕੇ ਨਾਲ ਇਹਨਾਂ ਨੇ ਠੋਕ ਤੇ ਕੈਪਟਨ ਅਮਰਿੰਦਰ ਨੇ ਆਪਦੇ ਬੰਦੇ, ਉਹ ਸਾਡਾ ਜਿੰਨਾ ਪੈਸਾ ਸੀ ਸਭ ਹੜੱਪ ਕਰ ਗਏ ਬਹੁਤ ਯੂਨੀਅਨਾਂ ਦਾ ਜੀ। ਸਾਡੇ ਰੇਟ ਬਣੇ ਆ ਰਹੇ ਸੀ ਜੀ, ਹਰ ਸਾਲ ਸਾਨੂੰ 5-7% ਸਰਕਾਰ ਵਾਧਾ ਕਰਕੇ ਦਿੰਦੀ ਤੀ ਜੀ। ਉਹ ਸਾਡੇ ਰੇਟ ਟੁੱਟ ਗਏ, ਉਹ ਸਾਡੀਆਂ ਸਲੈਬਾਂ ਟੁੱਟ ਗਈਆਂ। ਯੂਨੀਅਨਾਂ ਜਿਹੜੀਆਂ ਜਿਵੇਂ ਹੁਣ ਸਾਡੀ ਉਰੇ 600, 650 ਦੇ ਕਰੀਬ ਟਰੱਕ ਤੀ ਜੀ, ਹੁਣ ਟੋਟਲ 180 85 ਜਿਹੜੇ ਟਰੱਕ ਰਹਿ ਗਏ ਜੀ। ਨਾਭੇ ਯੂਨੀਅਨ 'ਚ 1200 ਟਰੱਕ ਸੀ, 300 ਟਰੱਕ ਰਹਿ ਗਿਆ। ਪਰ ਅਸੀਂ ਇੱਕ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਮਹਾਰਾਜ ਸਾਹਿਬ, ਤੁਹਾਨੂੰ ਯੂਨੀਅਨਾਂ ਤੋੜ ਕੇ ਕੀ ਫਾਇਦਾ ਮਿਲਿਆ, ਸਰਕਾਰ ਦਾ ਕੀ ਫਾਇਦਾ ਹੋਇਆ? ਉਸੇ ਤਰ੍ਹਾਂ ਸਰਕਾਰ ਨੇ ਪੈਸੇ ਦੇਣੇ ਨੇ, ਪਰ ਉਹ ਜਿਹੜੇ ਅਸੀਂ ਜਿਸ ਪੈਸੇ ਨਾਲ ਅਸੀਂ ਆਪਦੀ ਰੋਟੀ ਰੋਜੀ ਚਲਾਉਂਦੇ ਤੇ ਆਪਦੇ ਬੱਚੇ ਪਾਲਦੇ ਸੀ, ਉਹ ਜਿਹੜੇ ਇਹਨਾਂ ਨੇ ਫੀਲੇ ਸਾਡੇ ਤੇ ਕਾਬਜ ਕਰੇ, ਧੱਕੇ ਨਾਲ ਸਾਡੀਆਂ ਯੂਨੀਅਨਾਂ ਤੇ ਬਿਠਾਏ, ਉਹ ਸਾਡਾ ਪੈਸਾ ਲੁੱਟ ਕੇ ਚਲੇ ਗਏ। ਤੇ ਜਾਂ ਤਾਂ ਅਸੀਂ ਕਹਿੰਦੇ ਵੀ ਜੇ ਇਹਨਾਂ ਨੂੰ ਤੋੜਨ ਨਾਲ ਕੋਈ ਸਰਕਾਰ ਦਾ ਫਾਇਦਾ ਹੁੰਦਾ ਤਾਂ ਦੱਸ ਦੇ। ਸਾਰੇ ਅਸੀਂ ਟੈਕਸ ਭਰਦੇ ਹਾਂ, ਪਾਸਿੰਗਾਂ ਕਰਾਉਂਦੇ ਹਾਂ। ਇਹਦੇ ਨਾਲ ਯੂਨੀਅਨਾਂ ਟੁੱਟਣ ਨਾਲ ਸਰਕਾਰ ਦਾ ਮਾਲੀਆ ਵੀ ਘਟਿਆ, ਕਿਉਂਕਿ ਟਰੱਕ ਘਟ ਗਏ, ਉਨਾ ਹੀ ਟੈਕਸ ਘਟ ਗਿਆ ਜੀ। ਹੁਣ ਸਾਨੂੰ ਆਸ ਦੀ ਕਿਰਨ ਜਾਗੀ ਹੈ। ਮਾਨਯੋਗ ਸਰਦਾਰ ਚਰਨਜੀਤ ਚੰਨੀ ਜੀ ਨੂੰ ਬੇਨਤੀ ਕਰਦੇ ਹਾਂ ਅਸੀਂ, ਰਾਜਾ ਵੜਿੰਗ ਜੀ ਨੂੰ ਵੀ, ਉਹਨਾਂ ਨੇ ਬਿਆਨ ਵੀ ਦਿੱਤਾ ਵੀ ਅਸੀਂ ਟਰੱਕ ਯੂਨੀਅਨਾਂ ਜਿਹੜੀਆਂ ਜਲਦੀ ਤੋਂ ਜਲਦੀ ਬਹਾਲ ਕਰਾਂਗੇ। ਅਸੀਂ ਆਪ ਜੀ ਦੇ ਚੈਨਲ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਉਹ ਹਰ ਇੱਕ ਮਸਲਾ ਜਿਹੜਾ ਹੱਲ ਕਰਦੇ ਚਲੇ ਆ ਰਹੇ ਨੇ, ਵੀ ਜਿਹੜਾ ਸਾਡਾ Truck Union ਹੈ ਸਾਡੀਆਂ ਪੰਜਾਬ ਦੀਆਂ, ਇਹ ਜਲਦੀ ਤੋਂ ਜਲਦੀ ਬਹਾਲ ਕੀਤੀਆਂ ਜਾਣ। ਉਹ ਗੁੰਡੇ ਅਨਸਰ ਜਿਹੜੇ ਬੈਠੇ ਨੇ ਯੂਨੀਅਨਾਂ ਤੇ ਕਾਬਜ ਹੋਏ ਵੇ ਨੇ, ਚਲੋ ਸਾਡੇ ਤੇ ਤਾਂ ਕਿਰਪਾ ਹੋਈ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਰਦਾਰ ਮੱਖਣ ਸਿੰਘ ਟੌਹੜਾ ਨੂੰ ਅਸੀਂ ਆਪਦਾ ਆਪ ਚੁਣ ਕੇ ਪ੍ਰਧਾਨ ਬਣਾਇਆ ਸਾਡੀ ਯੂਨੀਅਨ ਤੇ। ਚਲੋ ਬਾਬੇ ਬਹੁਤ ਯੂਨੀਅਨ ਤੇ ਹਲੇ ਵੀ ਉਹਦੇ ਬੰਦਿਆਂ ਦਾ ਕਬਜ਼ਾ ਹੈ। ਵੀ ਇਹ ਜਿਹੜੀਆਂ ਯੂਨੀਅਨ ਆ ਉਹ ਜਲਦੀ ਤੋਂ ਜਲਦੀ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਤੇ ਰਾਜਾ ਵੜਿੰਗ ਜੀ ਜਿਹੜੀਆਂ ਸਾਡੀਆਂ Truck Union ਭੰਗ ਕੀਤੀਆਂ ਤੋਂ ਜਲਦੀ ਤੋਂ ਜਲਦੀ ਬਹਾਲ ਕੀਤੀਆਂ ਜਾਣ। ਧੰਨਵਾਦ ਜੀ।
ਜੇ ਬਾਈ ਚਾਂਸ ਤੁਹਾਡੀ ਕੋਈ ਇਹ ਸਮੱਸਿਆ ਹੱਲ ਨਹੀਂ ਹੁੰਦੀ ਹੈਗੀ, ਫਿਰ ਤੁਸੀਂ ਕਿਹਾ ਮੁੱਖ ਜਿਹੜੇ ਆਪਣੇ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਜੀ ਨੇ, ਉਹਨਾਂ ਨੂੰ ਕੋਈ ਆਪਣਾ ਸੰਦੇਸ਼ ਵਗੈਰਾ ਜਾਂ ਕੋਈ ਮੰਗ ਪੱਤਰ ਦਓਗੇ?
ਦੇਖੋ ਜੀ, ਮੰਗ ਪੱਤਰ ਸਾਡਾ ਉਹਨਾਂ ਕੋਲ ਪਹੁੰਚ ਚੁੱਕਿਆ। ਸਾਡੇ ਬਹੁਤ ਸੀਨੀਅਰ ਬੰਦੇ ਨੇ ਹੈਪੀ ਸੰਧੂ ਜੀ ਤੇ ਬਠਿੰਡੇ ਤੋਂ ਨੇ ਸਾਡੇ ਬਲਦੇਵ ਸਿੰਘ ਜੀ ਨੇ ਜਿਹੜੇ ਸਾਡੇ, ਉਹਨਾਂ ਨੇ ਸਾਡੀਆਂ ਸਮੱਸਿਆ ਤੋਂ ਜਾਣੂ ਕਰਾਤਾ, ਕਿਉਂਕਿ ਰਾਜਾ ਵੜਿੰਗ ਜਿਹੜੇ ਟਰਾਂਸਪੋਰਟ ਮੰਤਰੀ ਨੇ ਉਹ ਧਰਤੀ ਨਾਲ ਜੁੜੇ ਹੋਏ ਨੇ। ਉਹ ਜਿੱਥੇ ਟਰਾਂਸਪੋਰਟ ਮਾਫੀਏ ਨੂੰ ਨੱਥ ਪਾ ਰਹੇ ਨੇ, ਸਾਨੂੰ ਪੂਰਨ ਆਸ ਹੈ ਵੀ ਰਾਜਾ ਵੜਿੰਗ ਜੀ ਜਲਦੀ ਤੋਂ ਜਲਦੀ ਮਤਲਬ ਸਾਡਾ ਇਹ ਮਸਲਾ ਹੱਲ ਕਰਕੇ ਸਾਡੀਆਂ ਯੂਨੀਅਨਾਂ ਬਹਾਲ ਕਰਕੇ ਪੰਜਾਬ ਨੂੰ ਇੱਕ ਬਹੁਤ ਵਧੀਆ ਸੰਦੇਸ਼ ਦੇਣਗੇ ਜੀ।